ਪੰਜਾਬ ਦੀ ਪੰਥਕ ਸੀਟ ਖਡੂਰ ਸਾਹਿਬ ਮੰਨੀ ਜਾ ਰਹੀ ਹੈ, ਤਾਂ ਖਡੂਰ ਸਾਹਿਬ ਦੇ ਉੱਤੇ ਜਿੱਥੇ ਅੰਮ੍ਰਿਤਪਾਲ ਸਿੰਘ ਖੜੇ ਨੇ, ਵਿਰਸਾ ਸਿੰਘ ਵਲਟੋਹਾ ਖੜੇ ਨੇ, ਤਾਂ ਉੱਥੇ ਹੀ ਕੁਲਬੀਰ ਸਿੰਘ ਜੀਰਾ ਵੀ ਇਸ ਵੇਲੇ ਚੁਣਾਵ ਮੈਦਾਨ 'ਚ ਉਤਰੇ ਨੇ। ਤਾਂ ਕੁਲਬੀਰ ਸਿੰਘ ਜੀਰਾ ਕਾਂਗਰਸ ਪਾਰਟੀ ਵੱਲੋਂ ਨੇ, ਪੰਥਕ ਪਰਿਵਾਰ ਤੋਂ ਤਾਲੁਕ ਰੱਖਦੇ ਨੇ। ਤਾਂ ਇਸ ਵੇਲੇ ਕੁਲਬੀਰ ਜੀਰਾ ਇਸ ਵੇਲੇ ਤੁਹਾਨੂੰ ਆਪਣੀ ਟੀਵੀ ਸਕਰੀਨ ਤੇ ਨਜ਼ਰ ਆ ਰਹੇ ਹੋਣਗੇ। ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦਾ ਕਾਫਲਾ ਇੱਥੇ ਪਹੁੰਚਿਆ ਹੈ। ਤਾਂ ਕੁਲਬੀਰ ਜੀਰਾ ਇੱਕ ਵੱਡਾ ਪੰਥਕ ਨਾਮ ਹੈ। ਤਾਂ ਦੱਸਣਾ ਚਾਹਾਂਗੇ ਕਿ ਹੁਣ ਉਹਨਾਂ ਦੇ ਨਾਲ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਦੇ ਜਿਹੜੇ ਸਾਰਥੀ ਬਣੇ ਨੇ, ਉਹ ਜਿਹੜੇ ਉਹਨਾਂ ਦੇ ਨਾਲ ਮੌਜੂਦ ਨੇ ਤੇ ਰਾਣਾ ਗੁਰਜੀਤ ਜਿਹੜਾ ਹੈ ਉਸ ਵੇਲੇ ਮੌਜੂਦ ਰਹਿਣਗੇ ਔਰ ਤੁਸੀਂ ਵੇਖੋਗੇ ਕਿਸ ਤਰੀਕੇ ਦੇ ਨਾਲ ਇਸਤਕਬਾਲ ਕੀਤਾ ਜਾ ਰਿਹਾ ਹੈ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਮੈਂ ਇੱਕ ਬੇਨਤੀ ਕਰਦਾ ਕਿ ਸਭ ਤੋਂ ਪਹਿਲਾਂ ਅੱਜ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਆਏ ਹਾਂ ਔਰ ਪਹਿਲਾਂ ਨਤਮਸਤਕ ਹੋਵਾਂਗੇ, ਫਿਰ ਉਸ ਤੋਂ ਬਾਅਦ ਪ੍ਰੈਸ ਦੇ ਨਾਲ ਜਿਹੜੀ ਵੀ ਕੋਈ ਗੱਲਬਾਤ ਕਰਨੀ ਹੈ, ਫਿਰ ਉਸ ਤੋਂ ਬਾਅਦ ਕਰਾਂਗੇ।
ਪਰ ਇੱਕ ਬਹੁਤ ਵੱਡਾ ਤੁਹਾਨੂੰ ਮੌਕਾ ਦਿੱਤਾ ਹੈ, ਇਹਨੂੰ ਲੈ ਕੇ ਪਾਰਟੀ ਦਾ ਫੈਸਲਾ ਜਾਂ ਤੁਹਾਡੀ ਇਹ ਮੰਗ ਸੀ ਕਿ ਪਾਰਟੀ ਨੇ ਆਪੇ ਤੈਅ ਕੀਤਾ?
ਗੱਲ ਇਹ ਹੈ ਕਿ ਜਿਵੇਂ ਤੁਸੀਂ ਰੋਜ਼ ਮੀਡੀਆ ਪੰਥਕ ਸੀਟ, ਪੰਥਕ ਸੀਟ ਕਰ ਰਹੇ ਸੀ ਤੇ ਔਰ ਰਾਣਾ ਜੀ ਦੇ ਸਹਿਯੋਗ ਦੇ ਨਾਲ ਔਰ ਸਾਰੀ ਸਮੁੱਚੀ ਲੀਡਰਸ਼ਿਪ, ਜਿਹੜੇ 9 ਦੇ 9 ਹਲਕੇ ਪੈਂਦੇ ਆ, ਸਾਰਿਆਂ ਨੇ ਜਿਹੜਾ ਸੀਗਾ ਕਿ ਮੇਰਾ ਨਾਮ ਭੇਜਿਆ ਔਰ ਜੇ ਪਾਰਟੀ ਨੇ ਭੇਜਿਆ ਤਾਂ ਤਕੜੇ ਹੋ ਕੇ ਇਲੈਕਸ਼ਨ ਲੜਾਂਗੇ ਔਰ ਜਿੱਤ ਕੇ ਜਿਹੜੀ ਸੀਟ ਆ ਇਹ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ। ਅਸੀਂ ਮੁੱਦਿਆਂ ਦੀ ਗੱਲ ਆ ਕਿ ਜੇ ਮੈਂ ਉਦੋਂ ਵੀ ਇਹ ਗੱਲ ਕਹੀ ਸੀ ਕਿ ਜਿਹੜੀ NSA ਲਾਈ ਆ, ਮੈਂ ਉਦੋਂ ਵੀ ਉਹਦਾ ਵਿਰੋਧ ਕੀਤਾ ਸੀ ਔਰ ਮੈਂ ਉਦੋਂ ਵੀ ਇਹ ਗੱਲ ਕਹੀ ਸੀਗੀ ਕਿ ਮੈਂ ਇਸ ਦਾ ਵਿਰੋਧ ਵੀ ਕਰਦਾ ਔਰ ਅੱਜ ਵੀ ਇਹ ਲੋਕਾਂ ਨੂੰ ਆਪਣਾ ਲੋਕ ਸਭਾ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਸਾਰੇ ਵੋਟਰ ਭੈਣ ਭਰਾਵਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਆ, ਉਹ ਵੀ ਕਾਂਗਰਸ ਦੀ ਬਣਨ ਜਾ ਰਹੀ ਹੈ ਔਰ ਉਹ ਆਪਦੀ ਸਰਕਾਰ ਦੇ ਵਿੱਚ ਇਹ ਵਿਸ਼ਵਾਸ ਦਿਵਾਉਣਾ ਕਿ ਜਦੋਂ ਕਾਂਗਰਸ ਦੀ ਸਰਕਾਰ ਹੋਵੇਗੀ ਔਰ ਇਹ ਚੁਣ ਕੇ ਮੈਨੂੰ ਭੇਜਣਗੇ, ਮੈਂ ਇਸ ਚੀਜ਼ ਦੀ ਗਾਰੰਟੀ ਲੈਣਾ ਕਿ ਉਦੋਂ ਕਿਸੇ ਪੰਜਾਬ ਦੇ ਨੌਜਵਾਨ ਦੇ ਉੱਤੇ NSA ਨਹੀਂ ਲੱਗੇਗੀ।
ਪਰ ਅਕਾਲੀ ਦਲ ਖੁਦ ਨੂੰ ਪੰਥਕ ਕਹਿੰਦਾ,
ਕਹਿੰਦਾ, ਬਾਰ-ਬਾਰ ਕਹਿ ਰਹੇ, ਵਿਰਸਾ ਸਿੰਘ ਵਲਟੋਹਾ ਕਹਿ ਰਹੇ ਨੇ।
ਵਿਰਸਾ ਸਿੰਘ ਵਲਟੋਹਾ ਬਾਰੇ ਮੇਰੇ ਤੋਂ ਵੱਧ ਜਿਹੜੇ ਆ ਉਹ ਮਾਝੇ ਦੇ ਲੋਕ ਜਾਣਦੇ ਨੇ ਕਿ ਪੰਥਕ ਕੌਣ ਆ ਤੇ ਕੌਣ ਨਹੀਂ।
ਅੱਛਾ, ਇੱਕ ਤੁਹਾਡੀ ਉਹਨਾਂ ਨੇ ਕੱਦ ਕਾਠ ਤੇ ਵੀ ਸਵਾਲ ਚੁੱਕਿਆ, ਉਹਨਾਂ ਨੇ ਕਿਹਾ ਕਿ ਜੀ ਉਹ ਕੀ ਕਰ ਲੈਣਗੇ ਮੇਰਾ।
ਗੱਲ ਇਹ ਆ ਕਿ ਕੱਦ ਕਾਠ ਤੇ ਤਾਂ ਮਜੀਠੀਆ ਸਾਹਿਬ ਵੀ ਸਵਾਲ ਚੁੱਕਦੇ ਹੁੰਦੇ ਸੀ। ਰੌਲਾ ਇਹ ਹੈ ਕਿ ਕੱਦ ਛੋਟਾ ਹੈ, ਪਰ ਜਦੋਂ ਪਲਟਾ ਕੇ ਮਾਰਾਂ ਪਤਾ ਤਾਂ ਉਦੋਂ ਹੀ ਲੱਗਦਾ ਹੈ।
ਪਲਟੀ ਮਾਰੇਗੀ ਐਤਕੀ
ਇਸ ਵਾਰ? ਤੁਸੀਂ ਦੇਖੋਗੇ।
ਨਹੀਂ, ਜਿਹੜੇ ਇਹ ਦਾਅਵੇ ਕੀਤੇ ਜਾ ਰਹੇ ਨੇ ਪੰਥ ਦੇ ਹੋਣ ਦੇ, ਕਿਹਾ ਜਾ ਰਿਹਾ ਕਿ ਪੰਥਕ ਇਸ ਵੇਲੇ ਅਸੀਂ ਮੌਜੂਦ ਹਾਂ।
ਗੱਲ ਇਹ ਆ ਕਿ ਅਸੀਂ ਇੱਕ ਮੁੱਦਿਆਂ ਦੀ ਗੱਲ ਕਰੀਏ, ਜਿਹੜੀ ਮੁੱਦਿਆਂ ਦੀ ਗੱਲ, ਅੱਜ ਅਸੀਂ ਮੁੱਦਿਆਂ ਦੀ ਜਿਹੜੀ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾਣਾ ਕਿ ਅਸੀਂ ਕੀ ਕਰਨਾ ਚਾਹੁੰਦੇ ਹਾਂ। ਇਸ ਕਰਕੇ ਮੈਂ ਗੱਲ ਕਹਿੰਦਾ ਕਿ ਜਿਹੜੇ ਮੁੱਦੇ ਆ ਉਹ ਅਸੀਂ ਜਦੋਂ ਨਤਮਸਤਕ ਸਾਹਿਬ ਹੋਵਾਂਗੇ, ਉਸ ਤੋਂ ਬਾਅਦ ਜਿਹੜੇ ਅਸੀਂ ਆਪਦੇ ਲੋਕਾਂ 'ਚ ਆਪਦਾ ਏਜੰਡਾ ਲੈ ਕੇ ਜਾਵਾਂਗੇ, ਫਿਰ ਉਸ ਤੋਂ ਬਾਅਦ ਸਾਰੀ ਗੱਲਬਾਤ।
ਤਾਂ ਕੀ ਸਮਝਦੇ ਹੋ ਕਿ ਇੱਕ ਚੈਲੰਜ ਹੈ ਤੁਹਾਡੇ ਵਾਸਤੇ?
ਗੱਲ ਇਹ ਹੈ ਕਿ ਜਦੋਂ ਗੁਰੂ ਸਾਹਿਬ ਦਾ ਓਟ ਆਸਰਾ ਹੋਵੇ ਤੇ ਗੁਰੂ ਦੇ ਅੱਗੇ ਤਾਂ ਕੋਈ ਵੀ ਚੈਲੰਜ ਨਹੀਂ ਹੁੰਦਾ, ਔਰ ਆਸ਼ੀਰਵਾਦ ਜਿਹੜਾ ਪ੍ਰਮਾਤਮਾ ਦਾ ਜਿਹੜਾ ਉਹ ਮੇਰੇ ਨਾਲ ਆ।
ਤੁਹਾਡੀ ਚੁਣੌਤੀ ਕੌਣ ਹੈ, ਵਿਰਸਾ ਸਿੰਘ ਵਲਟੋਹਾ ਕਿ ਲਾਲਜੀਤ ਭੁੱਲਰ?
ਗੱਲ ਇਹ ਆ ਕਿ ਮੈਂ ਤੁਹਾਨੂੰ ਇਹ ਗੱਲ ਦੱਸਿਆ ਕਿ ਅੱਜ ਪਹਿਲਾਂ ਗੁਰੂ ਘਰ ਚੱਲਿਆ, ਉਸ ਤੋਂ ਬਾਅਦ ਮੈਂ ਅਜੇ ਪਬਲਿਕ 'ਚ ਜਾਣਾ, ਪਬਲਿਕ ਦੇ ਵਿੱਚ ਜਾ ਕੇ ਮੈਂ ਆਪਦੀ ਗੱਲ ਰੱਖਣੀ ਆ, ਠੀਕ ਹੈ, ਪਾਰਟੀ ਦਾ ਮੈਸੇਜ ਦੇਣਾ, ਔਰ ਉਸ ਤੋਂ ਬਾਅਦ ਦੇ ਵਿੱਚ ਅੱਜ ਤਾਂ ਅਜੇ ਇੱਕ ਮਹੀਨਾ ਪਿਆ ਜੀ, ਆਪਾਂ ਹੁਣੇ ਕਹਿ ਦਈਏ ਆਹ ਚੁਣੌਤੀ ਉਹ ਚੁਣੌਤੀ ਹੈ। ਜਦੋਂ
ਤੁਹਾਡੇ ਨਿੱਜੀ ਤੌਰ ਦੇ ਉੱਤੇ ਤੁਹਾਡੇ ਜੀਵਨ 'ਚ ਕਿੱਡਾ ਇਸ ਸੀਟ ਦਾ ਅਸਰ ਹੈ?
ਗੱਲ ਇਹ ਹੈ ਕਿ ਮੈਂ 2014 ਤੋਂ ਮੇਰੀ ਇਸ ਗੱਲ ਦੀ ਇੱਛਾ ਸੀਗੀ ਕਿ ਪੰਥਕ ਸੀਟ ਆ ਔਰ ਮੇਰੇ ਪਿਤਾ ਜੀ ਸਵਰਗਵਾਸੀ ਜਥੇਦਾਰ ਇੰਦਰਜੀਤ ਸਿੰਘ ਜੀਰਾ ਕਿ ਇੱਥੋਂ ਲੜਨ ਇਲੈਕਸ਼ਨ, ਪਰ ਪਾਰਟੀ ਨੇ ਅੱਜ ਉਹ ਇਸ ਦੁਨੀਆ ਤੇ ਨਹੀਂ ਰਹੀ, ਅੱਜ ਮੈਨੂੰ ਮੌਕਾ ਦਿੱਤਾ ਔਰ ਮੈਨੂੰ ਆਸ ਆ ਕਿ ਗੁਰੂ ਸਾਹਿਬ ਦਾ ਆਸ਼ੀਰਵਾਦ ਆ, ਪ੍ਰਮਾਤਮਾ ਨੇ ਚਾਹਿਆ, ਟਿਕਟ ਦਿੱਤੀ ਹੈ ਗੁਰੂ ਸਾਹਿਬ ਨੇ ਔਰ ਜਿੱਤ ਵੀ ਗੁਰੂ ਸਾਹਿਬ ਦੇਣਗੇ।
ਧੜੇਬੰਦੀ ਕਾਂਗਰਸ ਦੀ ਉਹ ਤੁਹਾਡੇ ਨਾਲ ਹੈ ਜੀ ਸਾਰੀ ਕੀ ਕੀ ਹੈ?
ਸਾਰੇ ਨਾਲ ਹੀ ਨੇ, ਔਰ ਮੈਂ ਜੇ ਕੋਈ ਹੋਏਗਾ ਕੋਈ ਅਲੱਗ ਤੇ ਤਾਂ ਦੱਸ ਦਿਓ।
ਤਾਂ ਬਿਲਕੁਲ ਕੁਲਵੀਰ ਜੀਰਾ ਇਸ ਵੇਲੇ ਕਾਫੀ ਕੌਨਫੀਡੈਂਟ ਨਜ਼ਰ ਆ ਰਹੇ ਨੇ। ਤਾਂ ਕੌਨਫੀਡੈਂਸ ਇਸ ਕਰਕੇ ਹੈ ਕਿ ਉਹਨਾਂ ਨੇ ਕਿਹਾ ਕਿ ਜੋ ਲੜਾਈ ਹੈ ਉਹ ਅੱਜ ਉਹ ਸ਼ੁਰੂ ਕਰਨ ਜਾ ਰਹੇ ਨੇ, ਕਿਉਂਕਿ ਪੰਥਕ ਸੀਟ ਹੈ ਕਿਹਾ ਜਾ ਰਿਹਾ ਹੈ ਤੇ ਉਸ ਪੰਥਕ ਸੀਟ ਦੇ ਵਿੱਚ ਉਹਨਾਂ ਨੇ ਅੱਜ ਐਲਾਨ ਕੀਤਾ ਹੈ। ਅੱਜ ਉਹ ਗੁਰੂ ਘਰ ਮੱਥਾ ਟੇਕ ਰਹੇ ਨੇ ਤਾਂ ਉਸ ਤੋਂ ਇਲਾਵਾ ਜਿਹੜਾ ਹੈ ਉਹ ਆਪਣੀ ਚੋਣ ਮੁਹਿੰਮ ਦਾ ਆਗਾਜ਼ ਕਰਨਗੇ। ਕੁੱਲ ਮਿਲਾ ਕੇ ਆਉਣ ਵਾਲੇ ਸਮੇਂ 'ਚ ਇੱਕ ਇੰਟਰਸਟਿੰਗ ਸੀਟ ਨਜ਼ਰ ਆਏਗੀ। ਨਾਲ ਹੀ ਉਹਨਾਂ ਨੇ ਇੱਕ ਹੋਰ ਬਿਆਨ ਦਿੱਤਾ ਹੈ ਕਿ ਐਨਐਸਏ ਦੀ ਜਿਹੜੀ ਧਾਰਾ ਹੈ ਉਹਦਾ ਵਿਰੋਧ ਉਹਨਾਂ ਨੂੰ ਸ਼ੁਰੂ ਤੋਂ ਕਰਦੇ ਰਹੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਇਸ ਮੁੱਦੇ ਨੂੰ ਲੈ ਕੇ ਜਾਣਗੇ। ਕੁੱਲ ਮਿਲਾ ਕੇ ਇੱਕ ਪੰਥਕ ਸੀਟ ਜਿਹੜੀ ਹੈ ਉਹ ਇਸ ਵੇਲੇ ਹੌਟ ਸੀਟ ਬਣਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।